ਇੱਕ ਪਾਸੇ ਹਰਨਾਮ ਸਿੰਘ ਧੂਮਾ ਦੇ ਵੱਲੋਂ ਵੱਡੇ ਇਕੱਠ ਦਾ ਐਲਾਨ ਤੇ ਦੂਜੇ ਪਾਸੇ ਇਸ ਧਰਨੇ ਦੇ ਉੱਤੇ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਦੱਸਿਆ ਕਿ ਪਰਮਜੀਤ ਸਿੰਘ ਸ਼ਰਨਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਹਰਨਾਮ ਸਿੰਘ ਧੂਮਾ ਦੇ ਉੱਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਦਿੱਲੀ ਦੇਵਾਰੇ ਯਾਨੀ ਕਿ ਕੇਂਦਰ ਸਰਕਾਰ ਅਤੇ ਬੀਜੇਪੀ ਦੇਵਾਰੇ ਅਜੇ ਤੱਕ ਧੂਮਾ ਨੇ ਕਦੇ ਕੋਈ ਬਿਆਨ ਨਹੀਂ ਦਿੱਤਾ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਵੱਡੇ ਇਕੱਠ ਨੂੰ ਲੈ ਕੇ ਕੁਝ ਤਿੱਖੇ ਨਿਸ਼ਾਨੇ ਜਿਹੜੇ ਕਿ ਸਾਦੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਉੱਥੇ ਹੀ ਵੱਡੇ ਇਲਜ਼ਾਮ ਵੀ ਲਗਾਏ ਨੇ ਆਓ ਤੁਹਾਨੂੰ ਸੁਣਾਉਣੀ ਹੈ ਪਹਿਲਾਂ ਪਰਮਜੀਤ ਸਿੰਘ ਸ਼ਰਨਾ ਦਾ ਹਰਨਾਮ ਸਿੰਘ ਧੂਮਾ ਨੂੰ ਲੈ ਕੇ ਕੀ ਕਹਿਣਾ ਅੱਜ ਮੈਂ ਬਾਬਾ ਰਨਾਮ ਸਿੰਘ ਤੋਂ ਅਜਿਹਾ ਬਿਆਨ ਕੀ ਵੀ ਤੇ ਵੀ ਸੁਣਿਆ ਤੇ ਖ਼ਬਰ ਅੱਛੀ ਪੜ੍ਹੀ ਹੈ ਜਿਹਦੇ ਚੁਣਨ ਹੈ ਸਾਰਿਆਂ ਨੂੰ ਫੀਲ ਕੀਤੀ ਕਿ ਪਹਿਲੇ ਅੰਮ੍ਰਿਤਸਰ ਇਕੱਠੇ ਹੋਵਾਂਗੇ ਫਿਰ ਉਤੋਂ ਰੋਸ ਸਮਾਰਕ ਕਰਕੇ ਜਾਵਾਂਗੇ ਮੈਨੂੰ ਵੀ ਗੱਲ ਨਹੀਂ ਸਮਝ ਨਹੀਂ ਆਈ ਕਿ ਜਿਸ ਘਤੀ ਤੇ ਕੇ ਬੈਠੇ ਹੋਏ ਨੇ ਮੇਰੀ ਯਾਦ ਦੇ ਵਿੱਚ ਸੰਤ ਗੁਰੂ ਬਚਨ ਸਿੰਘ ਜੀ ਪਿੰਡਾਂ ਵਾਲੇ ਸੰਕਰਕਾਰ ਸਿੰਘ ਜੀ ਉਸ ਤੋਂ ਬਾਅਦ ਸਨ ਜਰਨੈਲ ਸਿੰਘ ਜੀ ਬਾਬਾ ਠਾਕਰ ਸਿੰਘ ਜੀ ਅੱਜ ਕੱਲੇ ਪ੍ਰਿੰਟ ਇਹ ਆਪਣੇ ਜਿਹੜੇ ਦਮਦਮੇ ਟਕਸਾਲ ਹੈ ਇਹਦਾ ਇਤਿਹਾਸ ਕਾ ਵੀ ਦੇਖਿਆ ਹੈ ਇਹਨਾਂ ਨੇ ਕਦੇ ਇਹਨਾਂ ਮਾਪੁਰਖਾਂ ਨੇ ਸ਼ੌਣੀ ਗੁਰਦੁਆਰਾਪਨ ਦਾ ਕਮੇਟੀ ਦੇ ਖਿਲਾਫ ਕਦੇ ਕੋਈ ਤਰਨਾ ਦਿੱਤਾ ਕੋਈ ਗੱਲ ਕਹੀ ਹੈ ਜਥੇਦਾਰ ਸਾਹਿਬ ਤਾਂ 1920 ਤੋਂ ਲੱਗਦਾ ਆਇਨ ਉਤਰਦੇ ਆਇਨ ਮੈਂ ਤਾਂ ਇਸ ਤੱਕ ਸਾਲਵਾਨੋਂ ਕਦੀ ਨਹੀਂ ਸੁਣਿਆ ਕਿ ਉਹਨਾਂ ਨੇ ਕੋਈ ਬਿਆਨ ਦਿੱਤਾ ਹੋਵੇ ਕਿਹੜਾ ਲਾਇਆ ਤੇ ਕਿਹੜਾ ਨਜ਼ਾਰਾ ਅਸਲ ਗੱਲ ਹੈ ਕਿ ਬਾਬਾ ਹਰਨਾਮ ਸਿੰਘ ਜੀ ਇਸ ਵਕਤ ਆਪਣੇ ਕੁਝ ਤੇਜੇ ਸਾਥੀ ਨਾਲ ਰੱਖੇ ਜਿਹੜੇ ਕਿ ਸਿੱਖ ਕੌਮ ਦੀਆਂ ਮਰਿਆਦਾ ਪਰੰਪਰਾਵਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਖਤਮ ਕਰਨਾ ਚਾਹੁੰਦੇ ਨੇ ਮੈਂ ਬਾਬਾ ਜੀ ਨੂੰ ਸਿਮਰ ਬੇਨਤੀ ਕਰਦਾ ਹਾਂ ਕਿ ਉਹਨਾਂ ਦੇ ਹੱਥਾਂ 'ਚ ਖੱਡਣ ਦੀ ਲਾਉਂ ਨਹੀਂ ਤੁਹਾਡੇ ਵਰਗੀਆਂ ਸੰਸਥਾਵਾਂ ਗੁਰੂਵਾਲ ਪਿੱਠ ਨਹੀਂ ਕਰਦੀਆਂ ਤੇ ਦਿੱਲੀਵਾਲ ਮੂੰਹ ਨਹੀਂ ਕਰਦੀਆਂ ਅੱਜ ਤੁਹਾਨੂੰ ਚਾਹੀਦਾ ਹੈ ਕਿ ਇਹ ਜਿਹੜਾ ਧਰਨਾ ਦੀਆਂ ਰੋਜ਼ਮਾਰ ਤੁਸੀਂ ਦੇਣਾ ਚਾਹੁੰਦੇ ਹੋ ਕਰਨਾ ਚਾਹੁੰਦੇ ਹੋ ਇਹ ਤੁਹਾਨੂੰ ਸ਼ੋਭਾ ਨਹੀਂ ਦੇਗਾ ਇਤਿਹਾਸ ਦੇ ਵਿੱਚ ਕਾਲੇ ਪੰਨੇ 'ਚ ਤੁਹਾਡਾ ਇਹ ਇਤਿਹਾਲ ਲਿਖਿਆ ਜਾਏਗਾ ਜੇ라 ਤੁਸੀਂ ਕਰੋਗੇ ਕੌਮ ਦੇ ਵਿੱਚ ਜਿਹੜੀ ਕਮਜ਼ੋਰ ਕਰਨ ਦੀਆਂ ਤਾਕਤਾਂ ਦਿੱਲੀ ਤੋਂ ਚੱਲ ਰਹੀਆਂ ਹਨ ਤੁਸੀਂ ਉਹਨਾਂ ਦਾ ਲੱਕੜ ਦਾ ਦਸਤਾ ਨਾ ਬਣੋ ਉਸੇ ਥੋੜੀ ਦਾ ਔਰ ਮੈਂ ਸਮੁੱਚੇ ਸੰਤਾ ਮਹਾਂਪੁਰਖਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਕਿਸੇ ਐਸੇ ਸੰਸਥਾ ਦਾ ਸਾਥ ਬਿਲਕੁਲ ਨਾ ਦਿਓ ਐਸੇ ਬੰਦੇ ਦਾ ਸਾਥ ਬਿਲਕੁਲ ਨਾ ਦਿਓ ਜਿੰਦੇ ਬਾਰੇ ਪੰਥ ਜਾਣਦਾ ਹੈ ਕਿ ਅੱਜ ਕੱਲ ਉਹ ਪੰਥ ਨਾਲ ਨਹੀਂ ਉਹ ਦਿੱਲੀ ਦੀ ਸਰਕਾਰ ਨਾਲ ਚੱਲਦੇ ਹੋਏ ਜਿਹੜਾ ਬਿਆਨ ਇਹਨਾਂ ਨੇ ਕੁੰਪਰ ਕੋਮਤੇ ਮੇਲੇ ਤੋਂ ਇਸ਼ਨਾਨ ਕਰਕੇ ਆਏ ਸਨ ਦਿੱਤਾ ਸੀ ਉਹ ਬਿਆਨ ਦਾ ਮੈਨੂੰ ਸਖਤ ਤਰਾਸੇ ਪਰ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਾਂ ਇਹਨਾਂ ਦਾ ਜਵਾਬ ਨਹੀਂ ਦਿੰਦਾ ਜਿਹੜੀਆਂ ਗੱਲਾਂ ਮਸਾਲਾ ਇਹਨਾਂ ਨੇ ਦਿੱਤੀਆਂ ਸਨ ਸਾਰੀਆਂ ਮਸਾਲਾ ਗਲਤ ਸਨ ਗੁਰੂ ਨਾਨਕ ਸਾਹਿਬ ਗੁਰੂ ਸਾਹਿਬਾਂ ਨੂੰ ਤੇ ਇੱਕ ਮਦਰ ਸਾਹਿਬ ਜਦ ਵੀ ਗਏ ਉੱਥੇ ਜਿਹੜੀ ਗੱਲ ਉਹ ਮਨਮਤੀਆਂ ਕਰਦੇ ਸਨ ਉਹਨਾਂ ਦੇ ਉਲਟ ਉਹਨਾਂ ਨੇ ਦੱਸਿਆ ਉਹਨਾਂ ਨੂੰ ਤੁਸੀਂ ਗਲਤ ਕਰ ਰਹੇ ਹੋ ਭਾਵੇਂ ਹਰਦਾ ਹਰਦوار ਦੀ ਗੱਲ ਕਰ ਰਿਹਾ ਭਾਵੇਂ ਦਾ ਨਾਮ ਕੀ ਹੈ ਆਰਤੀ ਦੀ ਗੱਲ ਕਰ ਰਿਹਾ ਸੋ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਬਾਬਾ ਹਰਨਾਮ ਸਿੰਘ ਜੀ ਬਿਲਕੁਲ ਪੰਥਰੋ ਦੀ ਤਾਕਤਾਂ ਦੇ ਨਾਲ ਨਾ ਖੜੇ ਹੋਣ ਬਾਕੀ ਮਹਾਂਪੁਰਖਾਂ ਨੂੰ ਬੇਨਤੀ ਕਰਾਂਗਾ ਕਿ ਆਪਨੇ ਇਹ ਜੇ ਮੋਕਿਆਂ ਦੇ ਉੱਤੇ ਕਿਸੇ ਦੇ ਨਾਲ ਬੈਠ ਕੇ ਤਰਨਾਨੀ ਦੇਣਾ ਮਾਰਚ ਨਹੀਂ ਕਰਨਾ ਜੋ ਅਕਾਲ ਤਖਤ ਦੀ ਮਰਿਆਦਾ ਔਰ ਪਰੰਪਰਾ ਨੂੰ ਉੱਚਾ ਲੈ ਕੇ ਜਾਏ ਉਹਦੇ ਨਾਲ ਖੜਾ ਹੋਣਾ